ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਆਸ ਕਰਦੀ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮਹਾਰਾਜ ਤੁਹਾਨੂੰ ਤੰਦਰੁਸਤੀ ਬਖਸ਼ੇ ਸੱਚੇ ਪਾਤਸ਼ਾਹ। ਆਪਾਂ ਹੁਣ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪਣੇ ਚੈਨਲ ਤੇ ਤੁਹਾਨੂੰ ਪਤਾ ਹੀ ਧਾਰਮਿਕ ਵੀਡੀਓ ਆਉਂਦੀਆਂ ਨੇ। ਧਾਰਮਿਕ ਵੀਡੀਓ ਵੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਭੈਣਾਂ ਭਰਾਵਾਂ ਦੇ ਨਾਲ ਹੀ ਚੈਨਲ ਅੱਗੇ ਜਾਂਦਾ ਹੈ। ਤੇ ਇਸ ਕਰਕੇ ਆਸ ਕਰਦੇ ਹਾਂ ਕਿ ਤੁਸੀਂ ਵੀਡੀਓ ਨੂੰ ਜ਼ਰੂਰ ਦੇਖੋਗੇ, ਵੀਡੀਓ ਨੂੰ ਸੁਣਿਆ ਕਰੋ। ਤੁਹਾਨੂੰ ਪਤਾ ਹੈ ਕਿ ਧਾਰਮਿਕ ਵੀਡੀਓ ਹੁੰਦੀ ਹੈ ਆਪਣੀ, ਤੇ ਆਪਾਂ ਗੁਰੂ ਦੇ ਗੀਤ ਗਾਉਣੇ ਹੁੰਦੇ ਆ। ਆਪਾਂ ਕੋਈ ਇੱਧਰ ਉੱਧਰ ਦੀਆਂ ਲੱਚਰਤਾ ਦੀਆਂ ਵੀਡੀਓ ਤਾਂ ਨਹੀਂ ਹੁੰਦੀਆਂ, ਕੋਈ ਆਪਣੇ ਗਾਣਿਆਂ ਤੇ ਵੀਡੀਓ ਨਹੀਂ ਆਉਂਦੀ। ਧਾਰਮਿਕ ਸ਼ਬਦਾਂ ਦੀ ਸ਼ਾਰਟ ਵੀਡੀਓ ਆਉਂਦੀ ਹੈ, ਜੇ ਆਉਂਦੀ ਹੈ ਤਾਂ ਨਹੀਂ ਆਪਣੀ ਮਤਲਬ ਜੋ ਵੀ ਇਤਿਹਾਸ ਮੌਕੇ ਮੌਕੇ ਦਾ ਉਸ ਤਰ੍ਹਾਂ ਦੀ ਵੀਡੀਓ ਆਉਂਦੀ ਹੈ ਆਪਣੀ। ਤੇ ਖਾਲਸਾ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ ਮੇਰੇ ਭੈਣ ਭਰਾ। ਤੇ ਵੈਸੇ ਤਾਂ ਮੇਰਾ ਪਰਿਵਾਰ ਬਹੁਤ ਵੱਡਾ, ਪਰ ਵੀਡੀਓ ਨੂੰ ਪ੍ਰਮੋਟ ਨਹੀਂ ਕਰਦੇ। ਧਾਰਮਿਕ ਚੀਜ਼ਾਂ ਨੂੰ ਤੁਸੀਂ ਪ੍ਰਮੋਟ ਬਿਲਕੁਲ ਬਹੁਤ ਘੱਟ ਕਰਦੇ ਹੋ। ਤੇ ਜੀ ਤੁਸੀਂ ਧਾਰਮਿਕ ਵੀਡੀਓ ਨੂੰ ਪ੍ਰਮੋਟ ਕਰਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਆਪਾਂ ਬਾਤ ਪਾਉਣੀ ਹੁੰਦੀ ਹੈ ਜੀ ਆਪਦੇ ਗੁਰੂ ਦੀ। ਤੇ ਹਾਂ ਜੀ, ਅੱਜ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਕਿ ਜਿਹਦੀ ਮੈਂ ਗੱਲ ਕਰਨ ਜਾ ਰਹੀ ਹਾਂ ਅੱਜ, ਜਿਹੜੀ ਬਾਣੀ ਦੀ, ਉਹ ਬਾਣੀ ਸਾਰਿਆਂ ਤੋਂ ਤਾਕਤਵਰ ਬਾਣੀ ਆ, ਜਿਹੜੀ ਬਾਣੀ ਆਪਾਂ ਨੂੰ ਉਹ ਦੁੱਖਾਂ ਚੋਂ ਵੀ ਕੱਢਦੀ ਆ, ਕਲੇਸ਼ਾਂ ਚੋਂ ਕੱਢਦੀ ਹੈ। ਕੋਈ ਆਪਣਾ ਅੜਿਆ ਕੰਮ ਹੋਵੇ, ਉਹ ਬਾਣੀ ਆਪਾਂ ਕਰਾਂਗੇ ਤਾਂ ਇਹ ਬਾਣੀ ਆਪਾਂ ਨੂੰ ਜ਼ਰੂਰ ਦੁੱਖਾਂ ਚੋਂ ਕੱਢ ਦਿੰਦੀ ਹੈ। ਕੋਈ ਵੀ ਆਪਣਾ ਅੜਿਆ ਹੋਇਆ ਕੰਮ ਆ ਤੇ ਬਾਣੀ ਦਾ ਜਾਪ ਕਰੋ, ਬਾਣੀ ਜ਼ਰੂਰ ਆਪਾਂ ਨੂੰ ਇਹ ਦੁੱਖਾਂ ਚੋਂ ਕੱਢਦੀ ਹੈ। ਬਾਣੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਜਿਹੜੀ ਬਾਣੀ ਹੈਗੀ, ਜਿਹੜੀ ਬਾਣੀ ਦਾ ਦਾਸ ਨੇ ਵੀ ਐਕਸਪੀਰੀਅੰਸ ਕਰਿਆ ਹੋਇਆ ਤੇ ਬਹੁਤ ਵਾਰ ਵੀਡੀਓ ਵੀ ਮੈਂ ਇਸ ਲੈਵਲ ਤੇ ਪਾ ਚੁੱਕੀ ਹਾਂ ਕਿ ਇਹ ਬਾਣੀ ਦਾ ਜਾਪ ਕਰਕੇ ਦੇਖੋ ਜੀ, ਬਾਣੀ ਬਹੁਤ ਤਾਕਤਵਰ ਹੈ। ਸਾਹਿਬ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਬਾਣੀ, ਸ੍ਰੀ ਚੌਪਾਈ ਸਾਹਿਬ ਜੀ ਦੀ ਬਾਣੀ, ਜਿਹੜੀ ਦਸਮ ਗ੍ਰੰਥ ਦੇ ਵਿੱਚ ਦਰਜ ਹੈ। ਠੀਕ ਹੈ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਨਹੀਂ ਹੈਗੀ। ਦਸਮ ਗ੍ਰੰਥ ਦੇ ਵਿੱਚ ਬਾਣੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪਿਪੌਰ ਵਿਖੇ ਉਚਾਰਨ ਕੀਤੀ ਸੀ।
ਤੇ ਖਾਲਸਾ ਜੀ, ਇਹ ਬਾਣੀ ਪੜ੍ਹਨ ਨਾਲ ਆਪਣੇ ਦੁੱਖ, ਰੋਗ, ਸੁੱਖ ਸਾਰੇ ਕੱਟੇ ਜਾਂਦੇ ਨੇ। ਤੇ ਕੋਈ ਵੀ ਘਰ ਦੇ ਵਿੱਚ ਦਿੱਕਤ ਹੈਗੀ ਆ, ਕੋਈ ਪ੍ਰੋਬਲਮ ਚੱਲ ਰਹੀ ਆ, ਤੇ ਇਹ ਬਾਣੀ ਨੂੰ ਜ਼ਰੂਰ ਸੁਬਾਹ ਸ਼ਾਮ ਤੁਸੀਂ ਜੇ ਬਾਹਲਾ ਨਹੀਂ ਕਰ ਸਕਦੇ ਤਾਂ ਪੰਜ ਬਾਣੀਆਂ ਜ਼ਰੂਰ ਸੁਬਾਹ ਕਰਿਆ ਕਰੋ ਸ੍ਰੀ ਚੌਪਾਈ ਸਾਹਿਬ ਜੀ ਦੀਆਂ। ਇਹ ਪੰਜ ਸ਼ਾਮ ਨੂੰ ਕਰਕੇ ਦੇਖੋ, ਤੁਹਾਨੂੰ ਇੱਕ ਮੰਥ ਦੇ ਵਿੱਚ ਹੀ ਇਹਦਾ ਬਹੁਤ ਵਧੀਆ ਰਿਜ਼ਲਟ ਆਊਗਾ। ਤੁਸੀਂ ਦੇਖਿਓ ਜੀ, ਬਾਜਾਂ ਵਾਲਾ ਫਿਰ ਤੁਹਾਡੇ ਆਪ ਅੱਗੇ ਤੁਹਾਡੀ ਉਹ ਬਾਂਹ ਫੜਦਾ। ਜੇ ਇਸ ਬਾਣੀ ਨੂੰ ਆਪਾਂ ਸੁਬਾਹ ਕਰੀਏ ਨਾ, ਅੰਮ੍ਰਿਤ ਵੇਲੇ ਕਰੀਏ, ਤਾਂ ਕਲਗੀ ਵਾਲੇ ਪਾਤਸ਼ਾਹ ਬਹੁਤ ਜਲਦੀ ਆਪਣੀ ਬਾਂਹ ਫੜ ਲੈਂਦੇ ਨੇ। ਖਾਲਸਾ ਜੀ, ਮੈਂ ਜ਼ਿੰਦਗੀ ਦਾ ਜੋ ਐਕਸਪੀਰੀਅੰਸ ਕੀਤਾ ਹੁੰਦਾ ਤੇ ਮੈਂ ਉਹੀ ਸ਼ੇਅਰ ਕਰਦੀ ਹੁੰਦੀ ਹਾਂ। ਤੇ ਇਹ ਬਾਣੀ ਦਾ ਮੈਂ ਬਹੁਤ ਐਕਸਪੀਰੀਅੰਸ ਕਰਕੇ ਵੇਖਿਆ, ਇਸ ਬਾਣੀ ਨੇ ਮੈਨੂੰ ਡੁੱਬੀ ਹੋਈ ਨੂੰ ਤਾਰਿਆ ਤੇ ਮੇਰਾ ਬੇੜਾ ਬੰਨੇ ਲਾਇਆ ਤੇ ਮੇਰਾ ਕਲਗੀ ਵਾਲੇ ਬਾਪੂ ਨੇ ਮੇਰੀ ਬਾਂਹ ਫੜੀ ਤੇ ਮੈਨੂੰ ਭਵ ਸਾਗਰ ਤੋਂ ਪਾਰ ਕਰਤਾ। ਤੁਹਾਨੂੰ ਨਹੀਂ ਪਤਾ ਕਿ ਮੈਂ ਕਿਸ ਪ੍ਰੋਬਲਮ ਦੇ ਵਿੱਚ ਸੀਗੀ ਜਦੋਂ ਮੈਂ ਇਸ ਬਾਣੀ ਦਾ ਜਾਪ ਸ਼ੁਰੂ ਕੀਤਾ ਸੀ। ਤੇ ਦਾਸ ਨੇ ਇਹ ਬਹੁਤ ਐਕਸਪੀਰੀਅੰਸ ਕੀਤਾ ਜੀ। ਤੇ ਦਾਸ ਨੇ ਇੱਕ ਮਹੀਨੇ ਦੇ ਵਿੱਚ ਵਿੱਚ ਮੈਨੂੰ ਇਸ ਬਾਣੀ ਦਾ ਰਿਜ਼ਲਟ ਮਿਲ ਗਿਆ ਸੀ। ਉਸ ਤੋਂ ਬਾਅਦ ਮੇਰੇ ਮਨ ਨੂੰ ਇੱਕ ਹੌਸਲਾ ਮਿਲ ਗਿਆ ਤੇ ਮੈਂ ਬਾਣੀ ਮੁੜ ਕੇ ਛੱਡੀ ਨਹੀਂ ਇਹ। ਤੇ ਉਸ ਤੋਂ ਬਾਅਦ ਮਹਾਰਾਜ ਨੇ ਮੇਰੀ ਉਹਦੇ ਬਾਂਹ ਫੜੀ ਤੇ ਮੈਨੂੰ ਮਹਾਰਾਜ ਜੀ ਹੁਣ ਆਪਦੇ ਇਸ਼ਾਰੇ ਨਾਲ ਜਿੱਧਰ ਮੈਨੂੰ ਇਸ਼ਾਰਾ ਕਰਦੇ ਨੇ ਗੁਰੂ ਸਾਹਿਬ, ਮੈਂ ਉੱਧਰ ਵੱਲ ਤੁਰ ਪੈਂਦੀ ਹਾਂ। ਤੇ ਖਾਲਸਾ ਜੀ, ਬਾਣੀ ਦਾ ਜਾਪ ਇੱਕ ਵਾਰੀ ਜ਼ਰੂਰ ਕਰਕੇ ਦੇਖੋ। ਤੇ ਦਾਸ ਨੇ ਇਹ ਐਕਸਪੀਰੀਅੰਸ ਕੀਤਾ ਹੋਇਆ। ਜੋ ਮੈਂ ਐਕਸਪੀਰੀਅੰਸ ਕਰਦੀ ਹਾਂ, ਮੈਂ ਉਹੀ ਸੰਗਤ ਨਾਲ ਸ਼ੇਅਰ ਕਰਦੀ ਹੁੰਦੀ ਹਾਂ, ਕਿਉਂਕਿ ਜਿਹੜੀ ਬਾਣੀ ਬਾਰੇ ਜਾਂ ਜਾਪ ਬਾਰੇ ਆਪਾਂ ਨੂੰ ਬਿਲਕੁਲ ਵੀ ਨਹੀਂ ਪਤਾ, ਤੇ ਫਿਰ ਉਸ ਦਾ ਆਪਾਂ ਨੂੰ ਪ੍ਰਚਾਰ ਕਰਨ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ। ਤੇ ਮੈਂ ਹੁਣ ਬਾਬਾ ਦੀਪ ਸਿੰਘ ਜੀ ਦਾ ਚੁਪਹਿਰਾ ਸਾਹਿਬ ਕਰਦੀ ਹਾਂ। ਤੁਹਾਨੂੰ ਪਤਾ ਹਰ ਵੀਕ, ਹਰ ਸੰਡੇ ਮੈਂ ਚੁਪਹਿਰਾ ਸਾਹਿਬ ਕੱਟਦੀ ਹਾਂ ਤੇ ਉਹਦੀ ਮੇਰੀ ਵੀਡੀਓ ਵੀ ਆਉਂਦੀ ਹੁੰਦੀ ਹੈ। ਕਈ ਵਾਰੀ ਆ ਵੀ ਜਾਂਦੀ, ਕਈ ਵਾਰੀ ਨਹੀਂ ਵੀ ਆਉਂਦੀ। ਮੈਂ ਕਿਸੇ ਟਾਈਮ ਘੱਟ ਹੋਣ ਕਰਕੇ ਜਾਂ ਜ਼ਿਆਦਾ ਗਰਮੀ ਹੋਣ ਕਰਕੇ ਮੈਂ ਵੀਡੀਓ ਨਹੀਂ ਵੀ ਬਣਾਉਂਦੀ ਹੁੰਦੀ ਤੇ ਚੁਪਹਿਰਾ ਸਾਹਿਬ ਮੈਂ ਲਾਈਵ ਨਹੀਂ ਕਰਦੀ ਹੁੰਦੀ। ਤੇ ਜਿਹੜੀ ਮੈਂ ਚੁਪਹਿਰਾ ਸਾਹਿਬ ਦੀ ਤਿਆਰੀ ਹੁੰਦੀ ਹੈ, ਉਹ ਜ਼ਰੂਰ ਦਿਖਾ ਦਿੰਦੀ ਹੁੰਦੀ ਹਾਂ ਤੇ ਚੁਪਹਿਰਾ ਸਾਹਿਬ ਦਾ ਐਂਡ ਵਿਖਾ ਦਿੰਦੀ ਹੁੰਦੀ ਹਾਂ, ਕੜਾਹ ਪ੍ਰਸ਼ਾਦ ਦੀ ਦੇਗ ਬਣਾਉਂਦੇ ਆ, ਉਹ ਦਿਖਾ ਦਿੰਦੇ ਹੁੰਦੇ ਹਾਂ। ਜੇ ਕੋਈ ਭੈਣ ਭਰਾ ਆਪਾਂ ਨੂੰ ਸਵਾਲ ਪੁੱਛਦਾ, ਆਪਾਂ ਉਹਨਾਂ ਨੂੰ ਵੀ ਜ਼ਰੂਰ ਦੱਸ ਦਿੰਦੇ ਹੁੰਦੇ ਹਾਂ। ਹਾਂਜੀ ਖਾਲਸਾ ਜੀ, ਮੈਂ ਤੁਹਾਨੂੰ ਚੌਪਈ ਸਾਹਿਬ ਦੀ ਬਾਣੀ ਬਾਰੇ ਦੱਸ ਰਹੀ ਸੀ ਵੀ ਜਿਹੜੀ ਤਾਕਤਵਰ ਬਾਣੀ ਆ, ਜੇ ਅਗਰ ਤੁਸੀਂ ਆਪ ਨਹੀਂ ਪੜ੍ਹ ਸਕਦੇ, ਤੁਹਾਨੂੰ ਕੋਈ ਤਕਲੀਫ ਆ, ਕੋਈ ਪ੍ਰੋਬਲਮ ਆ, ਤੁਸੀਂ ਮੋਬਾਈਲ ਦੇ ਵਿੱਚ ਲਗਾ ਕੇ ਰੱਖ ਦਿਓ। ਪੰਜ ਵਾਰੀ ਚੱਲਦੀ ਆ ਉਹ ਬਾਣੀ ਤੇ ਪੰਜ ਵਾਰ ਆਪਣੇ ਸਿਰਹਾਣੇ। ਅਗਰ ਜੇ ਆਪਾਂ ਨਹੀਂ ਪੜ੍ਹ ਸਕਦੇ ਤਾਂ, ਜੇ ਆਪਾਂ ਪੜ੍ਹ ਸਕਦੇ ਹਾਂ ਤਾਂ ਆਪਣੀ ਭਾਵਨਾ ਪਰਮਾਤਮਾ ਨਾਲ ਜੁੜਦੀ ਹੈ ਤੇ ਆਪਾਂ ਫਿਰ ਉਦੋਂ ਵੀ ਜ਼ਿਆਦਾ ਆਪਾਂ ਨੂੰ ਫਲ ਦਿੰਦਾ ਮਹਾਰਾਜ ਸੱਚੇ ਪਾਤਸ਼ਾਹ। ਤੇ ਜੇ ਅਗਰ ਆਪਾਂ ਨਹੀਂ ਪੜ੍ਹ ਸਕਦੇ, ਕੋਈ ਮੁਸੀਬਤ ਦੇ ਵਿੱਚ ਆ, ਤੇ ਉਹਨੂੰ ਲਗਾ ਕੇ ਮੋਬਾਈਲ ਤੇ ਰੱਖ ਲਓ ਤੇ ਬਾਣੀ ਚੱਲੀ ਜਾਊਗੀ ਤੇ ਆਪਣੇ ਕੰਨਾਂ ਦੇ ਵਿੱਚ ਉਹੀ ਆਵਾਜ਼ ਪਈ ਜਾਊਗੀ। ਜਿਵੇਂ ਕਿ ਆਪਾਂ ਹੁਣ ਸੁਖਮਨੀ ਸਾਹਿਬ ਦੀ ਬਾਣੀ ਹੈ, ਕਈ ਭੈਣਾਂ ਭਰਾਵਾਂ ਨੂੰ ਨਹੀਂ ਵੀ ਪੂਰੀ ਬਾਣੀ ਆਉਂਦੀ ਤੇ ਉਹ ਬਾਣੀ ਸੁਖਮਨੀ ਸਾਹਿਬ ਦਾ ਕੋਈ ਦੁਖੀ ਇਨਸਾਨ ਹੁੰਦਾ, ਉਹਦੇ ਕੋਲੇ ਲਾਈ ਜਾਂਦੀ ਹੈ। ਉਹ ਬਾਣੀ ਦੇ ਅਰਥ, ਬਾਣੀ ਦੇ ਸੁਖਮਨੀ ਸਾਹਿਬ ਦੇ ਤੁਕਾਂ ਉਹਦੇ ਮਰੀਜ਼ ਦੇ ਕੰਨਾਂ ਵਿੱਚ ਪਈ ਜਾਂਦੀਆਂ, ਹੌਲੀ ਹੌਲੀ ਉਹਦੇ ਦੁੱਖ ਘਟਣੇ ਸ਼ੁਰੂ ਹੋ ਜਾਂਦੇ ਹੈ। ਇਸ ਤਰ੍ਹਾਂ ਹੀ ਚੌਪਾਈ ਸਾਹਿਬ ਦੀ ਬਾਣੀ ਹੈ ਗੁਰੂ ਮਹਾਰਾਜ ਦੀ। ਇਹ ਬਾਣੀ ਸਾਰੀ ਅਰਦਾਸ ਹੈ ਜੀ। ਜਿਵੇਂ ਹਮਰੀ ਕਰੋ, ਮੇਰੇ ਕੋਲੇ ਜੇ ਤੁਸੀਂ ਮੈਨੂੰ ਇਹ ਕਹੋ ਕਿ ਤੁਸੀਂ ਅਰਥਾਂ ਸਮੇਤ ਕਰੋ ਤਾਂ ਮੈਂ ਤੁਹਾਨੂੰ ਅਰਥਾਂ ਸਮੇਤ ਵੀ ਇਹ ਵੀਡੀਓ ਪਾ ਦੂੰਗੀ ਵੀ ਇਹਦੇ ਸਾਰੇ ਅਰਥ ਕਰਕੇ। ਬਟ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦੀ ਆ ਵੀ ਦੂਜਾ ਵੀ ਹਮਰੀ ਕਰੋ ਹਾਥ ਤੇ ਰੱਛਾ, ਪੂਰਨ ਹੋਵੇ ਚਿਤ ਕੀ ਇੱਛਾ। ਜੇ ਹਮਰੀ ਕਰੋ, ਮਹਾਰਾਜ ਨੂੰ ਆਪਾਂ ਕਹਿੰਦੇ ਆ ਕਿ ਸਾਡੀ ਰੱਖਿਆ ਕਰੋ, ਇਹ ਇੱਕ ਅਰਦਾਸ ਹੈ ਜੀ। ਤੇ ਅਰਦਾਸ ਆਪਾਂ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ ਆਪਾਂ ਨੂੰ। ਬਾਣੀ ਪੜ੍ਹਦਿਆਂ ਪੜ੍ਹਦਿਆਂ ਆਪਾਂ ਨੂੰ ਇਹ ਰੱਬ ਤਜਰਬਾ ਜ਼ਰੂਰ ਦਿਖਾ ਦਿੰਦਾ। ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਬਾਣੀ ਪੜ੍ਹਦਿਆਂ ਪੜ੍ਹਦਿਆਂ ਨੂੰ ਹੀ ਆਪਾਂ ਨੂੰ ਪਤਾ ਲੱਗਣ ਲੱਗ ਜਾਂਦਾ ਵੀ ਆਪਣੀ ਲਾਈਫ ਦੇ ਵਿੱਚ ਕੀ ਹੋ ਰਿਹਾ। ਜਿਸ ਕੰਮ ਲਈ, ਜਿਸ ਕਾਰਜ ਲਈ ਆਪਾਂ ਬਾਣੀ ਦਾ ਜਾਪ ਸ਼ੁਰੂ ਕਰਦੇ ਹਾਂ ਤੇ ਜਦੋਂ ਤੋਂ ਆਪਾਂ ਜਾਪ ਸ਼ੁਰੂ ਕਰ ਦਿੰਦੇ ਹਾਂ ਨਾ, ਤੇ ਉਸੇ ਦਿਨ ਤੋਂ ਆਪਣੇ ਦਿਨ ਫੁਰਨੇ ਸ਼ੁਰੂ ਹੋ ਜਾਂਦੇ ਆ। ਕਿਉਂਕਿ ਮੈਂ ਤੁਹਾਨੂੰ ਅੱਗੇ ਵੀ ਦੋ ਵਾਰੀ ਰਿਪੀਟ ਕਰਤਾ ਵੀ ਜੋ ਮੈਂ ਜ਼ਿੰਦਗੀ ਦੇ ਵਿੱਚ ਪਾਇਆ, ਉਹੀ ਮੈਂ ਸਾਰੀ ਸੰਗਤ ਦੇ ਸਾਹਮਣੇ ਸ਼ੇਅਰ ਕੀਤਾ। ਬਾਕੀ ਚੌਪਾਈ ਸਾਹਿਬ ਦਾ ਪਾਠ ਜੇ ਕੰਠ ਕਿਸੇ ਨੇ ਸੁਣਨਾ ਹੋਵੇ ਤਾਂ ਮੈਂ ਸਵੇਰ 7 ਵਜੇ ਕਰਦੀ ਹੁੰਦੀ ਹਾਂ ਤੇ ਮੇਰੇ ਭੈਣ ਭਰਾ ਮੇਰੀ ਲਾਈਵ ਕਰਦੀ ਹੁੰਦੀ ਹਾਂ ਜੀ ਮੈਂ, ਲਾਈਵ ਦੇ ਵਿੱਚ ਤੁਸੀਂ ਆ ਸਕਦੇ ਹੋ। ਚਲੋ ਹੁਣ ਆਪਾਂ ਵੀਡੀਓ ਲੰਬੀ ਹੁੰਦੀ ਹੈ, ਆਪਾਂ ਵੀਡੀਓ the and ਕਰਦੇ ਹਾਂ। ਮੈਂ ਤੁਹਾਨੂੰ ਦੱਸਦੀ ਹਾਂ ਕਿ ਤੁਸੀਂ ਇਹ ਜਾਪ ਜ਼ਰੂਰ ਕਰਿਓ ਤੇ ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਹੁਣ ਆਪਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।